ਆ ਦੇਖੋ ਜੀ ਬੋਰ ਕੀਤਾ ਹੋਇਆ ਆ ਬੋਰ ਕੀਤੇ ਹੋਏ ਦੋ ਇਹਦੀ ਡਾਇਰੈਕਟ ਲਾਈਨ ਇਧਰ ਜਾ ਰਹੀ ਹੈ ਹੈਨਾ ਉਹ ਉਧਰ ਰੱਖਿਆ ਹੋਇਆ ਉਹ ਦੇਖੋ ਟਰਾਂਸਫਾਰਮਰ ਉਹ ਟਰਾਂਸਫਾਰਮਰ ਤੇ ਦੇਖਿਆ ਮਾਰੋ ਸਰ ਉੱਤਰੋਂ ਤਾਰ ਆ ਰਹੀ ਹੈ ਜੀ ਫਿਰ ਇਹਨਾਂ ਨੇ ਨਾਲ ਆਪਣੇ ਸਿਲੰਡਰ ਰੱਖ ਲਏ ਗੈਸ ਸਿਲੰਡਰ ਨੇ ਕਮਰਸ਼ੀਅਲ ਘਟੋ ਘਟ 20 ਹੈ ਜੀ ਇਹਦੇ ਚ ਪਟਿਆਲਾ ਸ਼ਹਿਰ ਦਾ ਇੱਕ ਨੀਜੀ ਹੋਟਲ ਅੱਜ ਕੱਲ ਵਿਵਾਦਾਂ ਵਿੱਚ ਘਿਰਿਆ ਹੋਇਆ ਨਜ਼ਰ ਆ ਰਿਹਾ ਹੈ ਕੁਝ ਸਮਾਜ ਸੇਵੀਆਂ ਵੱਲੋਂ આરોਪ ਲਗਾਏ ਜਾ ਰਹੇ ਹਨ ਕਿ ਇੰਪਰੂਵਮੈਂਟ ਟਰਸਟ ਦੀ ਗ੍ਰੀਨ ਵੈਲਟ ਨੂੰ ਇਸ ਹੋਟਲ ਵੱਲੋਂ ਕਬਜ਼ਾ ਕਰਕੇ ਅੰਦਰ ਲਿਤਾ ਜਾ ਰਿਹਾ ਹੈ ਉਥੇ ਹੀ ਨਗਰ ਨਿਗਮ ਅਤੇ ਇੰਪਰੂਵਮੈਂਟ ਟਰਸਟ ਦੇ ਅਧਿਕਾਰੀ ਵੀ ਬੋਲਦੇ ਨਜ਼ਰ ਆਏ ਤੇ ਇੱਕ ਸਮਾਸੀ ਵੀ ਨੇ ਇਲਜ਼ਾਮ ਲਗਾਏ ਕਿ ਪਾਰਕ ਦੇ ਵਿੱਚ ਆ ਸਿਲੰਡਰ ਲਗਾਏ ਹੋਏ ਨੇ ਇਹਨਾਂ ਦਾ ਇੱਕ ਕਮਰਾ ਬਣਾਇਆ ਹੋਇਆ ਦੋ ਸਮਰਸੀਬਲ ਲਗਾਏ ਹੋਏ ਨੇ ਇਸ ਦੇ ਨਾਲ ਨਾਲ ਇੱਥੇ ਹੀ ਟਰਾਂਸਫਾਰਮਰ ਵੀ ਧਰਿਆ ਗਿਆ ਸੁਮੇਰ ਸੀੜਾ ਨੇ ਆਵਾਜ਼ ਚੱਕੀ ਤੇ ਉਹਨਾਂ ਕਿਹਾ ਕਿ ਚਾਹੇ ਸੁਪਰੀਮ ਕੋਰਟ ਜਾਣਾ ਪਵੇ ਪਰ ਅਸੀਂ ਜ਼ਮੀਨ ਨੂੰ ਕਬਜ਼ਾਧਾਰੀਆਂ ਦੇ ਹੱਥ ਨਹੀਂ ਜਾਣ ਦੇਵਾਂਗੇ ਸੁਣੋ ਕੀ ਹੈ ਪੂਰਾ ਮਾਮਲਾ ਗ੍ਰੀਨ ਏਰੀਆ ਜੀ ਇੰਨਾ ਹੀ ਹੈ ਇਸ ਗ੍ਰੀਨ ਏਰੀਆ ਦੇ ਮਿਡਲ ਦੇ ਵਿੱਚ ਲਿਆ ਫੇਰ ਆ ਗਿਆ ਤਾਂ ਆਪਾਂ ਨੇ ਕਹਿੰਦੇ ਆ ਵੀ ਇਸ ਹਾਲਾਤ ਦੇ ਵਿੱਚ ਉਹਦੇ ਬੱਚੇ ਖੇਡਣਗੇ ਜਾਂ ਕੁਝ ਹੋਰ ਹੋਊਗਾ ਆ ਦੇਖੋ ਜੀ ਬੋਰ ਕੀਤਾ ਹੋਵੇ ਆ ਬੋਰ ਕੀਤੇ ਹੋਏ ਦੋ ਇਹਦੀ ਡਾਇਰੈਕਟ ਲਾਈਨ ਇੱਧਰ ਜਾ ਰਹੀ ਹੈ ਹੈਨਾ ਉਹ ਉੱਧਰ ਰੱਖਿਆ ਹੋਇਆ ਉਹ ਦੇਖੋ ਟਰਾਂਸਫਾਰਮਰ ਉਹ ਟਰਾਂਸਫਾਰਮਰ ਤੇ ਦੇਖਾ ਮਾਰੋ ਸਰ ਉੱਪਰੋਂ ਤਾਰ ਆ ਰਹੀ ਹੈ ਜੀ ਤਾਰ ਆ ਕੇ ਆ ਜਿਹੜੀ ਆ ਮੇਨ ਕੇਬਲ ਆ ਜਿਹੜੀ ਸਿੱਧੀ ਅੰਦਰ ਹੋਟਲ ਜਾਂਦੀ ਹੈ ਤਾਂ ਇਹਨਾਂ ਨੇ ਆਪਣੇ ਇੱਥੇ ਤੱਕ ਦਾ ਕਬਜ਼ਾ ਹੋ ਹੀ ਗਿਆ ਜੀ ਇੱਥੇ ਤੱਕ ਦਾ ਕਬਜ਼ਾ ਕਰ ਹੀ ਰੱਖਿਆ ਇੰਨਾ ਕੁ ਪਾਰਕ ਰਹਿ ਗਿਆ ਉਹ ਇਹਨਾਂ ਨੇ ਲਿਖ ਕੇ ਦਿੱਤਾ ਵੇ ਬੇਸਿਕਲੀ ਜਿਹੜਾ ਮਾਹੌਲ ਹੈ ਜਿਹੜੇ ਟਾਈਮ ਤੇ ਪੰਜਾਬ ਸਰਕਾਰ ਕਿੰਗੇ ਲੰਗ ਗੈਸ ਸਿਲੰਡਰ ਹੈਗੇ ਆ ਹੱਥ ਹੱਥ ਨਾ ਦੇ ਕਿਹੜੀ ਪਾਰਟੀ ਤੋਂ ਆਏ ਦੇਖੋ ਜੀ ਮੈਂ ਕਿਸੇ ਪਾਰਟੀ ਤੋਂ ਨਹੀਂ ਆਇਆ ਪਹਿਲਾਂ ਤਾਂ ਹੈਨਾ ਐਜ਼ ਅ ਸ਼ਹਿਰੀ ਜਿਹੜਾ ਹੈ ਪਟਿਆਲਾ ਸ਼ਹਿਰ ਤੋਂ ਮੈਂ ਆਇਆ ਜੀ ਹੈਨਾ ਪਟਿਆਲੇ ਸ਼ਹਿਰ ਦੀ ਵਸਨੀਕ ਆ ਇੱਥੇ ਸਾਰੀ ਜ਼ਿੰਦਗੀ ਲੰਘੀ ਜੀ ਸਾਡੇ 200 ਸਾਲ ਤੋਂ ਅਸੀਂ ਪਟਿਆਲਾ ਸ਼ਹਿਰ ਨਾਲ ਹੀ ਰਿਲੇਟਡ ਹੈਗੇ ਆ ਜੀ ਵਜ਼ੀਰ-ਏ-ਰਿਆਸਤ ਰਹੀ ਹੈ ਜੀ ਮੇਰੇ ਪੜਦਾਦਾ ਜੀ ਇੱਥੇ ਜਿਹੜੇ ਪਟਿਆਲਾ ਸ਼ਹਿਰ ਦੇ ਵਿੱਚ ਦੇਖੋ ਗੱਲ ਨਹੀਂ ਹੈ ਜੀ ਮੈਂ ਤਾਂ ਇੱਕ ਗੱਲ ਜਾਣਦਾ ਇਹ ਜਿੱਦੀ ਸਾਬਾ ਖੜੇ ਆ ਇੱਕ ਗ੍ਰੀਨ ਬੈਲਟ ਹੈ ਇਹ ਗ੍ਰੀਨ ਬੈਲਟ ਦੇ ਨਾਲ ਦੇ ਉੱਪਰ ਹੀ ਜਗ੍ਹਾ ਛੱਡੀ ਗਈ ਸੀ ਠੀਕ ਹੈ ਜਦੋਂ ਇਹ ਅੱਜ ਤੋਂ ਇਹ ਕਹਿੰਦੇ ਆ ਕਾਰਪੋਰੇਸ਼ਨ ਵਾਲੇ ਜਾਂ ਤੁਹਾਡੇ ਇੰਪਰੂਵਮੈਂਟ ਟਰਸਟ ਦੇ ਵੀ ਇਹ ਇਨਕ੍ਰੋਚਮੈਂਟ ਜਿਹੜੀਆਂ ਹੋਈਆਂ ਵੀ ਆ ਇਹਦੇ ਚ ਇਹ ਨਾਲ ਹੋਟਲ ਹੈ ਜੀ ਨਾਰਾਇਣ ਕਾਂਟੀਨੈਂਟਲ ਇਹਨਾਂ ਨੇ ਇਨਕ੍ਰੋਚਮੈਂਟਸ ਪਹਿਲਾਂ ਕੀਤੀਆਂ ਆਪਣਾ ਜਨਰੇਟਰ ਰੱਖ ਲਿਆ ਜੀ ਫਿਰ ਇਹਨਾਂ ਨੇ ਨਾਲ ਆਪਣੇ ਸਿਲੰਡਰ ਰੱਖ ਲਏ ਗੈਸ ਸਿਲੰਡਰ ਨੇ ਕਮਰਸ਼ੀਅਲ ਘਟੋ ਘਟ 20 ਏਰੀਆ ਦੇ ਚ ਇਹਦੀ ਸਪਲਾਈ ਸਿੱਧੀ ਜਿਹੜੀ ਹੈ ਅੰਦਰ ਇਹਨੂੰ ਜਾਰੀ ਹੈ ਜ ਦੋਰੇ ਬੋਰਵੈਲ ਕਰ ਰੱਖਿਆ ਦੀ ਵਿੱਚ ਜਿਹੜੀ ਸਪਲਾਈ ਅੰਦਰ ਜਾਂਦੀ ਹੈ ਮਤਲਬ ਕੋਈ ਗੱਲ ਨਹੀਂ ਜਿਹੜੇ ਇਨਕ੍ਰੋਚਮੈਂਟ ਹੋ ਗਈ ਇੱਕ ਇੱਕ ਮੁੱਦਾ ਸੈਕੰਡ ਮੁੱਦਾ ਇਹ ਆ ਉਸ ਤੋਂ ਬਾਅਦ ਇਹ ਸਾਰੀ ਗ੍ਰੀਨ ਬੈਲਟ ਇਸੇ ਹੋਟਲ ਨੂੰ ਲਿਖ ਕੇ ਪਰਮਿਸ਼ਨ ਅੱਜ ਮੈਨੂੰ ਕਮਿਸ਼ਨਰ ਜਿਹੜੇ ਕਾਰਪੋਰੇਸ਼ਨ ਨੇ ਉਹਨਾਂ ਨੇ ਦੱਸਿਆ ਨਾ ਤਾਂ ਨਹੀਂ ਮੈਨੂੰ ਦੱਸਿਆ ਉਹਨਾਂ ਨੇ ਮੇਰਾ ਨਾਂ ਕੀ ਹੈ ਹੈਨਾ ਚਲੋ ਮੈਂ ਪੁੱਛਣ ਦੀ ਕੋਸ਼ਿਸ਼ ਵੀ ਕੀਤੀ ਨਾ ਉਹਨਾਂ ਨੇ ਸ਼ਹਿਰ ਨੱਸਿਆ ਮੈਂ ਕਿਹ ਸ਼ਹਿਰ ਦਾ ਹੈਗਾ ਮੇਰਾ ਬੇਸ ਕੀ ਹੈ ਪਰ ਉਹਨਾਂ ਦਾ ਜੋ ਐਟੀਟਿਊਡ ਅੱਜ ਸਾਡੇ ਨਾਲ ਰਿਹਾ ਮੈਂ ਕਿਸੇ ਵੀ ਆਫੀਸਰ ਦਾ ਐਟੀਟਿਊਡ ਪੰਜਾਬ ਦੇ ਵਿੱਚ ਮੈਂ ਬਹੁਤ ਆਫੀਸਰਾਂ ਨੂੰ ਮਿਲਿਆ ਜੀ ਬਹੁਤ ਇਕੱਠੇ ਕੰਮ ਕੀਤਾ ਮੈਂ ਆਪ ਆਫੀਸਰ ਰਿਆਂ ਮੈਂ ਯੂਨੀਵਰਸਿਟੀ ਦੀ टीच ਕੀਤਾ 20 ਸਾਲ ਪਰ ਮੈਂ ਐਸਾ ਐਟੀਟਿਊਡ ਜ਼ਿੰਦਗੀ ਦੇ ਵਿੱਚ ਕਦੇ ਕਿਸੇ ਆਫੀਸਰ ਦਾ ਨਹੀਂ ਦੇਖਿਆ ਜੋ ਅੱਜ ਮੈਂ ਕਮਿਸ਼ਨਰਾਂ ਦੇਖ ਕੇ ਆਇਆ ਗੱਲ ਸ਼ੁਰੂ ਮਸਲੇ ਦੇ ਕੀ ਕਹੋਗੇ ਜਿਹੜੀ ਚਾਰਦੀਵਾਰੀ ਹੋ ਰਹੀ ਹੈ ਇਹ ਚਲੀ ਚਾਰਦੀਵਾਰੀ ਹੋ ਰਹੀ ਹੈ ਦੇਖੋ ਗੱਲ ਨਹੀਂ ਹੈ ਜੀ ਇਹ ਚਾਰਦੀਵਾਰੀ ਟੋਟਲੀ ਨਜਾਇਜ਼ ਹੋ ਰਹੀ ਹੈ ਇਹਨੂੰ ਬੰਦ ਕਰਕੇ ਇਸੇ ਹੋਟਲ ਨੂੰ ਦੇ ਦਿੱਤਾ ਗਿਆ ਹੈਗਾ ਆਉਂਦੇ ਟਾਈਮ ਦੇ ਉੱਤੇ ਇੱਥੇ ਤੁਹਾਡੇ ਟੇਬਲ ਲੱਗੇ ਹੋਣਗੇ ਤੁਹਾਡੇ ਇਹਨਾਂ ਦੇ ਆਉਂਦੇ ਟਾਈਮ ਤੇ ਇਹ ਕਬਜ਼ਾ ਕਰਨਗੇ ਕਰੋੜਾਂ ਦੀ ਇਹ ਪ੍ਰਾਪਰਟੀ ਹੈ ਸਭ ਤੋਂ ਪਹਿਲਾਂ ਕਰੋੜਾਂ ਤੋਂ ਜਿਹੜੀ ਵੱਡੀ ਗੱਲ ਹੈ ਇਹ ਗ੍ਰੀਨ ਬੈਲਟ ਹੈ ਇਹ ਕਹਿੰਦੇ ਅਸੀਂ ਬੱਚਿਆਂ ਨੂੰ ਖੇਡਣ ਲਈ ਪਾਰਕ ਬਣਾਵਾਂਗੇ ਉਹ ਯਾਰ ਪਹਿਲਾਂ ਸਿਲੰਡਰ ਦਾ ਚੱਕਾ ਲਓ ਇੱਥੇ 20 ਸਿਲੰਡਰ ਗੈਸ ਦੇ ਪਏ ਆ ਜਿਹੜੇ ਇਸ ਹੋਟਲ ਨੂੰ ਬਿਲੋਂਗ ਕਰਦੇ ਆ ਹੈਨਾ ਬੱਚੇ ਲੈ ਆ ਕੇ ਉਹਰੇ ਮਾਰਨ ਲਈ ਥੋੜੀ ਆ ਕਿਸੇ ਨੇ ਹੈਨਾ ਇੱਥੇ ਸਾਰੇ ਬੰਦੇ ਆ ਦੇਖੋ ਕਿੱਡੀ ਮਾਰਕੀਟ ਹੈ ਰੇੜੀ ਮਾਰਕੀਟ ਹੈ ਸਾਰਾ ਉਹਨੇ ਸੰਡੇ ਮਾਰਕੀਟ ਲੱਗਦੀ ਹੈ ਲੋਕ ਆਲਾਮ ਕਰਦੇ ਆ ਚਾਹ ਲੀਆਂ ਰੇੜੀਆਂ ਚਾਹ ਸਵੇਰੇ ਪੀਂਦੇ ਆ ਸੈਰ ਕਰਦੇ ਆ ਇਹੀ ਜੀ ਜਗ੍ਹਾ ਨੂੰ ਕਬ ਇਹ ਦੇਖੋ ਇਹਦੇ ਵਿੱਚ ਹੁਣ ਕਾਰਪੋਰੇਸ਼ਨ ਕਹਿ ਰਿਹਾ ਵੀ ਇੰਪਰੂਵਮੈਂਟ ਟਰਸਟ ਦੀ ਜਗ੍ਹਾ ਇੰਪਰੂਵਮੈਂਟ ਟਰਸਟ ਵਾਲੇ ਕਹਿ ਦਿੰਦੇ ਆ ਕਾਰਪੋਰੇਸ਼ਨ ਦੀ ਜਗ੍ਹਾ ਜੇ ਵੈਸੇ ਕੁਝ ਹੋਰ ਕੰਮ ਕਰਨਾ ਹੋਵੇ ਕਹਿਣਗੇ ਸਾਡੀ ਹੈ ਹੈਨਾ ਤਾਂ ਹੁਣ ਕਾਰਪੋਰੇਸ਼ਨ ਵਾਲੇ ਕਹਿ ਰਹੇ ਆ ਜਿਹੜੇ ਕਮਿਸ਼ਨਰ ਮਿਸਟਰ ਕਮਿਸ਼ਨਰ ਉਹ ਕਹਿੰਦੇ ਮੈਂ ਆਲਰੇਡੀ ਲਿਖ ਚੁੱਕਿਆ ਜੀ ਇਹਨਾਂ ਨੂੰ ਤੁਹਾਡੇ ਇੰਪਰੂਵਮੈਂਟ ਟਰਸਟ ਨੂੰ ਤੇ ਮੈਂ ਅਵੇਟ ਕਰ ਰਿਹਾ ਕਿ ਕਦੋਂ ਜਵਾਬ ਆਊਗਾ ਪਰ ਮੈਨੂੰ ਹੀ ਲੱਗਦਾ ਜਦੋਂ ਜਵਾਬ ਆਊਗਾ ਉਦੋਂ ਤੱਕ ਤਾਂ ਗੇਟ ਲੱਗ ਜਾਣਗੇ ਸਰ ਪਰ ਜਿਹੜੀ ਕਾਰਪੋਰੇਸ਼ਨ ਹੈ ਉਹਦੇ ਕੋਲ ਡਾਇਰੈਕਟ ਅਧਿਕਾਰ ਹੈ ਇਸ ਦੀ ਚੌਧਰੀ ਜੀ ਨਾਲ ਉਹ ਕਹਿੰਦੇ ਆ ਕਿ ਇੱਥੇ ਚਾਰਦੀਵਾਰੀ ਬਣ ਹੀ ਨਹੀਂ ਸਕਦੀ ਮੈਂ ਕਹਾਂ ਜੀ ਉਹ ਤਾਂ ਗੱਲ ਸੁਣਨ ਨੂੰ ਤਿਆਰ ਨਹੀਂ ਹੈ ਤੁਸੀਂ ਕਹਿੰਦੇ ਟਾਣ ਦੀ ਗੱਲ ਕਰ ਰਹੇ ਆ ਜੋ ਕਮਿਸ਼ਨਰ ਦਾ ਅੱਜ ਐਟੀਟਿਊਡ ਸੀ ਮੈਨੂੰ ਨਹੀਂ ਲੱਗਦਾ ਵੀ ਪਹਿਲੀ ਗੱਲ ਉਹੀ ਗੱਲ ਪੰਜਾਬ ਤੋਂ ਬਾਹਰਲੇ ਆਫੀਸਰوں ਨੂੰ ਲੱਗ ਜਾਂਦੀ ਹੈ ਜੀ ਹੈਨਾ ਇਹਨਾਂ ਨੂੰ ਪੰਜਾਬੀ ਬੋਲਣੀ ਨਹੀਂ ਆਉਂਦੀ ਠੀਕ ਹੈ ਆਈ ਸਪੋਕਿੰਗ ਇੰਗਲਿਸ਼ ਫਿਰ ਵੀ ਉਹ ਹੀ ਕੈਪਟਨ ਸਪੀਕਿੰਗ ਇਨ ਹਿੰਦੀ ਮੈਨੂੰ ਹਿੰਦੀ ਨਾਲ ਕੋਈ ਪ੍ਰੋਬਲਮ ਨਹੀਂ ਹੈ ਉਹ ਮੈਂ ਉਹਨਾਂ ਨੂੰ ਸਿਰਫ ਇੱਕ ਗੱਲ ਅੰਡ ਚ ਪੁੱਛੀ ਕਿ ਸਰ ਵਿਚ ਸਿਟੀ ਯੂ ਬਿਲੋਂਗ ਟੂ ਬੇਸਿਕਲੀ ਐਂਡ ਹੀ ਡਿਡਨਟ ਰਿਪ ਉਹਦੀ ਇੰਨੀ ਹਿੰਮਤ ਨਹੀਂ ਸੀ ਮੈਨੂੰ ਦੱਸ ਦੇਵੇਂ ਕਿਹੜੇ ਸ਼ਹਿਰ ਤੋਂ ਹੈ ਨਾ ਤਾਂ ਇਹ ਹਾਲਾਤ ਨੇ ਜੀ ਉਹ ਆਏ ਗੱਲ ਕਰ ਰਿਆ ਸੀਗਾ ਉਹਨੇ ਆਏ ਮਤਲਬ ਲੱਤ ਤੇ ਲੱਤ ਰੱਖ ਕੇ ਦ ਵੇ ਹੀ ਵਾਸ ਸਪੀਕਿੰਗ ਟੂ ਮੀ ਮਗਰ ਮੈਮ ਉਹ ਕੀ ਇਸ ਗੱਲ ਦਾ ਤਾਂ ਲੱਗਦਾ ਕਿ ਅਫਸਰशाही ਭਾਰੀ ਹੈ ਸਰਕਾਰ ਦੇ ਉੱਪਰ ਉਹ ਮੈਂ ਕਹਾਂ ਜੀ ਕੱਲੀ ਸਰਕਾਰ ਤੇ ਨਹੀਂ ਪੰਜਾਬ ਤੇ ਭਾਰੀ ਹੈ ਜੋ ਹਾਲਾਤ ਅੱਜ ਮੈਂ ਦੇਖ ਕੇ ਆਇਆ ਇਹ ਅਫਸਰਸ਼ਾਹੀ ਦਾ ਪੰਜਾਬ ਤੇ ਭਾਰੀ ਹੋਈ ਪਈ ਹੈ ਹੈ ਨਾ ਜੇ ਜੇ ਜਲਦੀ ਇਸ ਸਰਕਾਰ 'ਚ ਕੁਝ ਨਹੀਂ ਹੋਣਾ ਜੇ ਕੱਲ ਨੂੰ ਪੰਜਾਬ ਨੂੰ ਬਚਾਉਣਾ ਹੈ ਤੇ ਇਹ ਬਾਹਰਲੇ ਇਹ ਵੀ ਕਬਜ਼ਾ ਇਹ ਕਬਜੇ ਇਹ ਕਬਜੇ ਦੋ ਤਰੀਕੇ ਦੇ ਆ ਜੀ ਇੱਕ ਤਾਂ ਗ੍ਰੀਨ ਬੈਲਟ ਤੇ ਇੱਕ ਪੰਜਾਬ ਤੇ ਪੰਜਾਬ ਤੇ ਕਬਜਾ ਕੀਤਾ ਵੇ ਇਹੋ ਜਿਹੇ ਅਫਸਰਾਂ ਨੇ ਤੇ ਗ੍ਰੀਨ ਬੈਲਟ ਤੇ ਕਬਜੇ ਕਰਾ ਰਹੇ ਆ ਲੋਕਾਂ ਦੇ ਜਿਹੜੇ ਇਹਨਾਂ ਨੇ ਚੇਲੇ ਆ ਜੇ ਨਗਰ ਨਿਗਮ ਦੇ ਇੰਪਰੂਵਮੈਂਟਸ کارਵਾਈ ਨਹੀਂ ਕਰਦਾ ਕਿ ਕਿਸੇ ਕੋਰਟ ਚਾ ਹੋਰ ਕਿਸੇ ਨੂੰ ਸੌਦੀ ਨਹੀਂ ਜਾ ਸਰ 100% ਸਾਡੀ ਤਿਆਰੀ ਹੋ ਚੁੱਕੀ ਹੈ ਹਾਈ ਕੋਰਟ ਜਾਣ ਲਈ ਫਾਈਲ ਰੈਡੀ ਹੈ ਵਕੀਲ ਅਸੀਂ ਉਹਨਾਂ ਨਾਲ ਸਾਰੇ ਤਾਲੂਕਾ ਕਰ ਲਏ ਹੈਗੇ ਸਾਰੇ ਤਾਂ ਹੁਣ ਸਿਰਫ ਗੱਲ ਲੈਂਨੀ ਹੈ ਅਸੀਂ ਇਹਦੀ ਉਹਨਾਂ ਨੇ ਮੇਰੇ ਤੋਂ ਕਾਗਜ਼ ਮੰਗਾਏ ਆ ਵੀ ਕਿਹਦੀ ਅੰਡਰ ਪੈਂਦਾ ਏ ਉਹ ਮੈਂ ਆਰਟੀਆ ਦੇ ਵਿੱਚ ਮੰਗੂਗਾ ਆਦਰਵਾਇਜ਼ ਮੈਨੂੰ ਨਹੀਂ ਦੇਣੇ ਇਹਨਾਂ ਨੇ ਤੇ ਜਦੋਂ ਵੀ ਹੋਵੇ ਚਾਹੇ ਮੈਨੂੰ ਸੁਪਰੀਮ ਕੋਰਟ ਤੱਕ ਜਾਣਾ ਪਵੇ ਜੀ ਕਾਗਜ਼ਾਂ ਦੀ ਕਿ ਲੋੜ ਹੈ ਜੋ ਸਿੱਧਾ ਕਲੀਅਰ ਹੈ ਕਿ ਇੰਪਰੂਵਮੈਂਟ ਟਰਸਟ ਦੇ ਅੰਦਰ ਆਉਂਦਾ ਹੈ ਮੀਡੀਆ ਨਾਲ ਵੀ ਇਹਨਾਂ ਨੇ ਗੱਲ ਕੀਤੀ ਹੈ ਚੇਅਰਮੈਨ ਇੰਪਰੂਵਮੈਂਟ ਟਰਸਟ ਨੇ ਗੱਲ ਕੀਤੀ ਹੈ ਤੇ ਡਿਪਟੀ ਸੀਨੀਅਰ ਮੇਅਰ ਨੇ ਵੀ ਗੱਲ ਕੀਤੀ ਹੈ ਬਿਲਕੁਲ ਸਹੀ ਹੈ ਜੀ ਪਰ ਉਹਦੇ ਵਿੱਚ ਇਹਨਾਂ ਤੁਸੀਂ ਪ੍ਰਾਈਵੇਟ ਬੰਦੇ ਤੋਂ ਵੀ ਕਿੰਨਾ ਏਰੀਆ ਹੈਗਾ ਇਹ ਤੇ ਗ੍ਰੀਨ ਬੈਲਟ ਹੈ ਉਹਦੇ ਵਾਸਤੇ ਪਟਵਾਰੀ ਤੋਂ ਫੇਰ ਵੀ ਇੱਕ ਵਾਰ ਸਾਨੂੰ ਇਹਨੂੰ ਇਮਾਰਕ ਕਰਾ ਕੇ ਲੈ ਕੇ ਜਾਣਾ ਪੈਣਾ ਉਹ ਮੇਰੇ ਕੋਲ ਜ਼ਿਆਦਾ ਟਾਈਮ ਨਹੀਂ 2-4 ਦਿਨਾਂ ਚ ਕਰਾਵਾਂਗੇ ਜੀ ਠੀਕ ਠੀਕ ਥੈਂਕ ਯੂ